ਦੇਖੋ ਸਾਹਿਬ, ਤੁਸੀਂ ਮੇਰੇ ਨਾਲੋਂ ਸਾਦਾ ਜ਼ਿਆਦਾ ਸਮਝਦਾਰ ਹੋ। ਤੁਸੀਂ ਹਰੇਕ ਪੋਲੀਟੀਕਲ ਪਾਰਟੀ ਦੀ ਉਹਨਾਂ ਦੀ ਕਵਰੇਜ ਕਰਦੇ ਹੋ ਤੇ ਮੈਂ ਸਮਝਦਾ ਵੀ ਅੱਜ ਦਾ ਜਦੋਂ ਮੈਂ ਤੁਹਾਨੂੰ ਪਹਿਲਾਂ ਇਨੀਸ਼ੀਅਲ ਸਟੇਜ ਤੇ ਕਿਹਾ ਸੀ ਵੀ ਤੇਰਾਂ ਲੋਕ ਸਭਾ ਹਲਕਿਆਂ ਦੇ ਅੰਦਰ ਸਾਡੀ ਵੈਨ ਜਾ ਰਹੀ ਹੈ, that means ਸਾਡੇ ਕੰਨੀ ਤਾਂ ਤਿਆਰੀ ਪੂਰੀ ਹੈ ਸਾਹਿਬ। ਦਸ ਤਰੀਕ ਨੂੰ ਕੀ ਹੋਣਾ ਹੈ ਜਾਂ ਕਿਸੇ ਹੋਰ ਤਰੀਕ ਨੂੰ ਕੀ ਹੋਣਾ ਹੈ, ਮੈਂ ਜੋਤਿਸ਼ ਜਾਤਿਸ਼ ਤੇ ਜ਼ਿਆਦਾ ਯਕੀਨ ਕਰਦਾ ਨਹੀਂ, ਨਾ ਹੀ ਮੈਂ ਕੋਈ ਇਹਦਾ ਦੇਖਦਾ, ਪਰ ਜਿਹੜੇ ਹਾਲਾਤ ਹੈ, ਤੁਸੀਂ you are a better observer, ਉਸ ਗੱਲ ਦਾ ਤੁਸੀਂ ਨਿਚੋੜ ਕੱਢ ਸਕਦੇ ਹੋ ਕੀ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਪਰ ਬੀਜੇਪੀ ਆਪਣੇ ਸਤਰ ਦੇ ਉੱਤੇ ਪੂਰੀ ਦੀ ਪੂਰੀ ਤਿਆਰੀ ਹੈ, ਪੂਰੀ ਤਾਕਤ ਅਸੀਂ ਝੋਂਕ ਰਹੇ ਹਾਂ।
ਸਰ, ਕੀ ਲੱਗਦਾ ਹੈ, ਇਨ ਕੇਸ ਅਗਰ ਹੁੰਦਾ ਹੈ, ਅਲਾਇੰਸ ਹੁੰਦਾ ਹੈ ਤਾਂ ਬੈਨੀਫੀਸ਼ੀਅਲ ਰਹੇਗਾ ਤੁਹਾਡੇ ਲਈ?
ਇਹ ਲੋਕਾਂ ਨੇ ਫੈਸਲਾ ਕਰਨਾ ਜੀ। ਬੈਨੀਫੀਸ਼ੀਅਲ, ਨਾਨ ਬੈਨੀਫੀਸ਼ੀਅਲ ਮਸਲਾ ਪੰਜਾਬ ਦਾ ਹੈ, ਕਿਸੇ ਇੱਕ ਬੀਜੇਪੀ ਦੇ ਇੰਡੀਵਿਜੂਅਲ ਬੈਨੀਫਿਟ ਦਾ ਨਹੀਂ, ਨਾ ਹੀ ਅਕਾਲੀਆਂ ਦੇ ਕਿਸੇ ਬੈਨੀਫਿਟ ਦਾ। ਮਸਲਾ ਹੈ ਵੀ ਪੰਜਾਬ ਨੂੰ ਕਿੱਧਰ ਲੈ ਕੇ ਚੱਲੇ ਆ। ਇਸੇ ਕੰਟੈਕਸਟ 'ਚ ਮੈਂ ਕਿਹਾ ਵੀ ਜੋ ਕੁਝ ਵਿਧਾਨ ਸਭਾ 'ਚ ਵਾਪਰਿਆ, ਉਹਦੇ ਬਾਅਦ ਮੈਂ ਨਹੀਂ ਸਮਝਦਾ ਵੀ ਲੋਕਾਂ ਦਾ ਵਿਸ਼ਵਾਸ ਕੋਈ ਲੰਬਾ ਚੌੜਾ ਉਹਦੇ ਨਾਲ ਮਜ਼ਬੂਤ ਹੈ ਲੋਕਤੰਤਰ ਤੇ। ਆਪੋਜੀਸ਼ਨ ਜਿਹਨੂੰ ਇੱਕ ਰੋਲ ਸੀਗਾ, ਇਹ ਵਾਚ ਡੌਗ, ਇਹ ਵਾਚਮੈਨ ਜਾਂ ਚੌਕੀਦਾਰ ਕਹਿ ਲਓ ਉਹਨੂੰ, ਕੁਝ ਕਹਿ ਲਓ, ਉਹ ਤਾਂ ਚੋਰਾਂ ਨਾਲ ਰਲੇ ਬੈਠੇ ਸਭ, ਇੱਕ ਮਿਲ ਜੁਲ ਕੇ ਖੇਡ ਖੇਡ ਰਹੇ ਤੇ ਉਹਦੇ ਨਾਲ ਉਹਦੇ ਬਾਅਦ ਹੁਣ ਲੋਕਾਂ ਨੂੰ ਇੱਕ ਆਲਟਰਨੇਟਿਵ ਚਾਹੀਦਾ ਹੈ। ਉਹ ਆਲਟਰਨੇਟਿਵ ਲੈ ਕੇ ਅਸੀਂ ਤਾਂ ਤਿਆਰੀ ਪੂਰੀ ਤੇਰਾਂ ਸੀਟਾਂ ਦੀ ਕਰੀ ਬੈਠੇ। ਜੀ ਜੀ ਸਰ, ਜੀ ਨਿਬਰ ਸਾਹਿਬ।
आपने बोला था कि पंजाब के लिए रीजनल पार्टी जो है अकाली दल, उसको स्ट्रॉन्ग करना, स्ट्रेंथन करना जरूरी है। Do you still stand by that statement?
ਬਿਲਕੁਲ ਚਾਹੀਦੀ ਹੈ ਸਾਹਿਬ, ਖਾਸ ਤੌਰ ਤੇ ਇੱਕ ਇਹੋ ਜਿਹਾ ਸੂਬਾ ਜਿਹਦੇ ਵਿੱਚ ਸੋ ਕਾਲਡ ਜਿਹਦੀ ਇੱਥੇ ਦੇਸ਼ ਦੇ ਅੰਦਰ ਮਿਨੋਰਟੀ, ਜਿਨ੍ਹਾਂ ਦੇ ਅੰਦਰ ਇੱਕ ਭਾਵਨਾ ਹੈ ਵੀ ਅਸੀਂ ਮਿਨੋਰਟੀ ਹਾਂ। ਵੈਸੇ ਪੰਜਾਬੀ ਇਹਨਾਂ ਗੱਲਾਂ ਤੋਂ ਸੀਮਿਤ ਨਹੀਂ, ਉਹਨਾਂ ਦੇ ਕੰਮ ਸਾਰੇ ਅਸੀਂ ਮੈਜੋਰਿਟੀ ਵਾਂਗੂ ਕਰਦੇ ਹਾਂ, ਬਟ ਸਾਡੇ ਜੇ ਅੰਦਰ ਜਿਸ ਤਰ੍ਹਾਂ ਕਿਸਮ ਦਾ ਟੈਗ ਲੱਗਦਾ ਮਿਨੋਰਟੀ ਵਾਲਾ, ਉੱਥੇ ਖਾਸ ਤੌਰ ਤੇ it is ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਵੀ ਉਹਨਾਂ ਦੀ ਆਵਾਜ਼ ਬਣ ਕੇ ਇੱਕ ਸਕਸ਼ਮ ਪਾਰਟੀ ਹੋਵੇ, ਤਾਂ ਕਿ ਉਹਨਾਂ ਨੂੰ ਇਸ ਕਿਸਮ ਦੀ ਭਾਵਨਾ ਨਾ ਆ ਜਾਵੇ ਵੀ ਸਾਡੀ ਗੱਲ ਰੱਖਣ ਵਾਲਾ ਕੋਈ ਹੈ।